ਚੇਤੇ ਕਰਾਤੀਆਂ ਤੁਹਾਨੂੰ ਸੈਡ ਗਾ ਗਾ ਹੈ ਕਿ ਪੁੱਛ ਬਾਪੂ ਨੂੰ ਪਿਆਰ ਨਾਲ ਮੰਨਣਾ ਕਿ ਗੋਡਿਆਂ 'ਚ ਮਾਰਾਂ ਫੈਰ ਨੀ। ਹਾਏ ਉਦੋਂ ਨੀ ਉਹ ਮੱਝ ਵਾਲਾ ਮੰਨਦਾ ਨੀ, ਛਿੜੀ ਹੁੰਦੀ ਜਦੋਂ ਲਹਿਰ ਨੀ। ਇਹ ਲਹਿਰ ਬਾਬਾ ਜੀ, ਇਹ ਭਰਾ ਮਿਲਦੇ ਆ ਭਰਾਵਾਂ ਵਰਗੇ ਯਾਰ, ਉਹਨਾਂ ਦੀ ਲਹਿਰ। ਇਹ ਲਹਿਰ ਪ੍ਰੈਗੀ ਦੀ ਨਹੀਂ ਆ। ਓਏ ਇਸ ਪਾਸੇ ਨੂੰ ਨਹੀਂ ਜਾਣਾ ਆਪਾਂ, ਗੋਲੀਆਂ ਦੇ ਫੈਨ ਆ, ਪਰ ਗੋਲੀਆਂ ਕਿਹੜੀਆਂ? ਜਿਹੜੀਆਂ ਪੰਦਰਾਂ 'ਚ ਪੈਂਦੀਆਂ ਸੀ, ਕਾਰਬਨ 'ਚ ਪੈਂਦੀਆਂ, ਸੰਤਾਲੀ 'ਚ ਪੈਂਦੀਆਂ, ਉਹਨਾਂ ਦੇ ਫੈਨ। ਕਰੀਏ ਥੋੜੀ ਜਿਹੀ ਯੋਧਿਆਂ ਦੀ ਗੱਲ, ਸੂਰਮਿਆਂ ਦੀ ਗੱਲ ਕਿ ਸਿੰਘ ਅਵਤਾਰ ਬ੍ਰਹਮਾ ਸੀ, ਓਏ ਮਾਝੇ ਦੀ ਧਰਤੀ ਦਾ ਜਾਇਆ, ਤੇ ਜਿਹਨੇ ਰਾਕਟ ਲਾਂਚ ਓਏ ਸੀਆਰਪੀ ਦਾ ਜਹਾਜ਼ ਸੀ ਉਡਾਇਆ, ਕਿ ਸਾਲੀ ਮੌਤ ਚੁਕਾ ਦਿੱਤੀ ਤੇ ਅਸੀਂ ਖਾਂਦੇ ਨਹੀਂ ਭੈ ਮਿੱਤਰਾ। ਓਏ ਦਸ ਅਸਮਾਨ ਵੰਗਾਰ ਦਈਏ, ਓਏ ਫਿਰ ਤੂੰ ਕਿਹੜੀ ਸ਼ੈ ਮਿੱਤਰਾ। ਕਿਸੇ ਤੁਰੇ ਜਾਂਦੇ ਬੰਦੇ ਨੂੰ ਗੋਲੀ। ਮੈਨੂੰ ਪੈਸਿਆਂ ਦੀ ਭੁੱਖ ਨਹੀਂ ਆ ਡਾਰਲਿੰਗ, ਆ ਫੁੱਦੂ ਕੰਮ ਨਾ ਕਰ ਮੇਰਾ ਭਰਾ। ਹਾਏ ਯਾਰਾਂ ਲਈ ਖੜਿਆ, ਯਾਰਾਂ ਨਾਲ ਖੜਨਾ, ਕਿ ਪੂਰੀ ਅੱਤ ਕਰਵਾ। ਮੈਨੂੰ ਪੈਸਿਆਂ ਦੀ ਭੁੱਖ ਨਹੀਂ।